ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ devinderSINGH ਤੇ ਅੱਜ ਆਪਾਂ ਇੱਕ ਸਵਾਲ ਤੁਹਾਨੂੰ ਕਰਨਾ ਕਿ ਇਹ ਪੰਜਾਬ ਆ ਕਿ punjab ਆ ਕਿ panjab ਆ। ਹੁਣ ਤੁਸੀਂ ਕਹੋਗੇ ਵੀ ਇਹ ਕਿੱਦਾਂ ਦਾ ਮਸਲਾ ਲੈ ਕੇ ਬਹਿ ਗਏ ਆ ਅੱਜ ਆਪਾਂ, ਜਿੱਥੇ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਮੁਸੀਬਤਾਂ ਦਾ ਸਾਹਮਣਾ ਪੰਜਾਬ ਨੂੰ, ਵੀ ਸਪੈਲਿੰਗਾਂ ਨੂੰ ਲੈ ਕੇ ਕੀ ਪ੍ਰੋਬਲਮ ਆ ਗਈ। ਅੱਛਾ, ਪ੍ਰੋਬਲਮ ਵੈਸੇ ਆਈ ਨਹੀਂ ਹੈ, ਕੁਝ ਕੁ ਜਾਣਿਆਂ ਨੇ ਐਵੇਂ ਬਿਨਾਂ ਮਤਲਬ ਤੋਂ ਬਣਾਤੀ ਹੈ। ਤੇ ਇਹ ਸਾਰਾ ਕੀ ਐਕਚੁਅਲੀ ਚੱਲ ਕੀ ਰਿਹਾ ਨਾ, ਇਹਦੇ 'ਤੇ ਆਪਾਂ ਗੱਲ ਕਰਨੀ ਆ। ਨਾਲ ਜੁੜਦੇ ਹੋ ਤੁਸੀਂ ਜਾਣਦੇ ਹੋ ਕਿ ਆਪਣਾ ਮੋਸਟਲੀ ਆਪਾਂ ਸਿਆਸਤ ਦੇ ਉੱਤੇ ਗੱਲ ਕਰੀਦੀ ਆ, ਪੰਜਾਬ ਦੀਆਂ ਜਿਹੜੀਆਂ ਸਿਆਸੀ ਗਤੀਵਿਧੀਆਂ ਨੇ ਉਹਦੇ ਉੱਤੇ ਆਪਾਂ ਗੱਲ ਕਰੀਦੀ ਆ, ਤੇ ਬਾਕੀ ਓਬਵੀਅਸਲੀ ਪੰਜਾਬ ਦੇ ਨਾਲ ਜਿੰਨੇ ਵੀ ਮਸਲੇ ਮਸਾਇਲ ਹੁੰਦੇ ਆ। ਤੇ ਬੀਤੇ ਕੁਝ ਕੁ ਦਿਨਾਂ ਤੋਂ ਪੰਜਾਬ ਦਾ ਇਹ ਨੌਜਵਾਨ ਗੱਭਰੂ ਸਟਾਰ, ਪੂਰੀ ਦੁਨੀਆ ਦਾ ਹੀ ਸਟਾਰ ਆ ਹੁਣ ਤਾਂ ਦਿਲਜੀਤ dosanjh, ਇਹ ਲਗਾਤਾਰ ਹੀ ਖਬਰਾਂ ਦੇ ਵਿੱਚ ਰਹਿੰਦਾ। ਤੇ ਇਹ ਵੀ ਗੱਲ ਕਿਤੇ ਨਾ ਕਿਤੇ ਹੈਗੀ ਆ ਕਿ ਇਹ ਮੈਂ 2-3 ਵਾਰ ਲਗਾਤਾਰ ਇਹ ਗੱਲ ਸਾਂਝੀ ਕਰ ਚੁੱਕਾ ਕਿ ਮੈਨੂੰ ਜ਼ਾਤੀ ਤੌਰ 'ਤੇ ਵੀ ਲੱਗਦਾ ਕਿ ਇਹਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ because of ਇਹਦੀ ਪ੍ਰਸਿੱਧੀ ਦੇ ਚੱਲਦਿਆਂ ਇੱਥੇ ਹੁਣ ਤਾਂ ਬਹੁਤੇ ਲੋਕਾਂ ਨੂੰ ਲੱਗਣ ਲੱਗ ਪਿਆ, ਬਟ ਇਹ ਜਿਹੜਾ ਹੁਣ ਤਾਂ ਬੜਾ ਥੋੜ੍ਹਾ ਜਿਹਾ ਵਿਜ਼ੀਬਲ ਵੀ ਹੁੰਦਾ ਜਾ ਰਿਹਾ, ਨਿੱਕੀ ਨਿੱਕੀ ਗੱਲ ਨੂੰ ਮਸਲਾ ਬਣਾ ਕੇ ਨਾ ਟਾਰਗੇਟ ਕੀਤਾ ਜਾ ਰਿਹਾ। ਅੱਛਾ, ਇਹ ਹੁੰਦਾ ਕੀ ਹੈ, ਇਹ ਕੀ ਪੰਜਾਬ ਆ ਜਾਂ panjab ਆ, ਇਹ ਕੀ ਮਸਲਾ ਆ? ਇਹ ਵੈਸੇ ਜਿਹੜੇ ਲੋਕ ਬਾਹਰ ਵੱਸਦੇ ਆ, ਜਿੰਨਾ ਵੀ ਆਪਣਾ ਪੰਜਾਬੀ ਡਾਇਸਪੋਰਾ ਆ, ਉਹਨਾਂ ਨੇ ਤੁਸੀਂ ਦੇਖਿਆ ਹੋਣਾ ਇੱਥੇ ਯੂਕੇ 'ਚ ਮੈਂ ਖਾਸੀ ਤੌਰ 'ਤੇ ਦੇਖਿਆ, ਯੂਰਪੀਅਨ ਜਿਹੜੇ ਸਾਡੇ ਭਰਾ ਆ ਉਹ ਵੀ ਦੱਸ ਸਕਦੇ ਆ, ਜਿਹੜੇ ਕਈ ਇੱਥੇ ਯੂਕੇ ਦੇ ਵਿੱਚ ਵੀ ਤੇ ਕਈ ਜਿਹੜੇ ਯੂਰਪੀਅਨ ਲੋਕ ਆ ਉਹ punjab ਕਹਿਣਗੇ, ਕਿਉਂਕਿ ਇੱਕ ਦੋ ਵਾਰ ਇੱਦਾਂ ਗੱਲ ਹੋਈ ਵੀ ਉਹਨਾਂ ਨੇ ਕਿਹਾ ਤੁਸੀਂ you write PUNJAB, so that's Punjab. ਹੁਣ ਤੁਸੀਂ ਜਾਣਦੇ ਹੋ ਕਿ ਜਿਹੜਾ ਚੰਡੀਗੜ੍ਹ ਵਾਲਾ ਪੰਜਾਬ ਆ, amritsar ਵਾਲਾ ਪੰਜਾਬ ਆ, ਇਹਨੂੰ ਆਪਾਂ PUNJAB ਲਿਖਦੇ ਆ। ਜਿਹੜਾ ਹੈਗਾ lahore ਵਾਲਾ ਪੰਜਾਬ, ਉਹ ਇਹਨੂੰ ਲਿਖਦੇ ਆ PANJAB, ਉਹ ਪੰਜਾਬ ਇੱਦਾਂ ਲਿਖਦੇ ਆ। ਸੋ ਇਹ ਇਸੇ ਤਰੀਕੇ ਨਾਲ ਜਿਹੜਾ ਇਹ ਆਮ ਤੌਰ 'ਤੇ ਲੋਕੀ ਕਹਿੰਦੇ ਆ ਵੀ ਜ਼ਿਆਦਾ, ਵੈਸੇ I think ਮੈਂ ਜ਼ਾਤੀ ਤੌਰ 'ਤੇ ਕਹਾਂ ਤਾਂ ਮੈਨੂੰ ਵੀ ਲੱਗਦਾ ਕਿ ਸਹੀ ਪੰਜਾਬ PANJAB ਆ, ਜੇਕਰ ਤੁਸੀਂ ਸਹੀ ਤਰੀਕੇ ਨਾਲ ਲਿਖਣਾ ਹੋਵੇ। ਪਰ I think it's not a big deal anyway, ਕੋਈ ਇੱਡਾ ਖਾਸ ਮਸਲਾ ਹੈ ਨਹੀਂ ਕਿ ਜੇ PUNJAB ਵੀ ਲਿਖ ਦੇਵੇ ਤਾਂ ਵੀ ਕੋਈ ਏਡੀ ਮਸਲੇ ਮਸਾਇਲ ਵਾਲੀ ਗੱਲ ਹੈ ਨਹੀਂ, ਅਤੇ ਇੱਦਾਂ ਵੀ ਚੱਲੀ ਜਾਂਦਾ, ਉੱਦਾਂ ਵੀ ਚੱਲੀ ਜਾਂਦਾ। ਸੋ ਜਿਵੇਂ ਮੈਂ ਕਿਹਾ ਕਿ ਪਾਕਿਸਤਾਨ ਦੇ ਵਿੱਚ ਉਹ PANJEV ਲਿਖ ਦਿੰਦੇ ਆ, ਇੱਥੇ PUN ਲਿਖ ਦਿੰਦੇ ਆ ਆਪਾਂ। ਸੋ ਕਦੀ ਇੱਡਾ ਕੋਈ ਮਸਲਾ ਬਣਿਆ ਨਹੀਂ। ਹੁਣ ਕੀ ਹੁੰਦਾ, diljit dosanjh ਦਾ ਚੰਡੀਗੜ੍ਹ ਸ਼ੋਅ ਸੀਗਾ, ਇਹਨੂੰ ਲੈ ਕੇ ਪਹਿਲਾਂ ਵੀ ਕਈ ਪ੍ਰੋਬਲਮਸ ਇਹਨੂੰ ਫੇਸ ਕਰਨੀਆਂ ਪਈਆਂ, ਜਿਹਦੇ ਬਾਬਤ ਆਪਾਂ ਆਲਰੇਡੀ ਰਿਪੋਰਟਿੰਗ ਕਰ ਚੁੱਕੇ ਹਾਂ। ਹੁਣ ਇਹ ਜਦੋਂ ਚੰਡੀਗੜ੍ਹ ਸ਼ੋਅ ਤੋਂ ਪਹਿਲਾਂ ਨਾ ਇੱਕ ਟਵੀਟ ਕਰਦਾ ਇਹ diljit dosanjh, ਇਹਦੇ ਵਿੱਚ ਜਾਂ ਕਹਿ ਲਓ ਕਿ ਐਕਸ ਦੇ ਉੱਤੇ ਪੋਸਟ ਕਰਦਾ। ਸੋ ਇਹਦੇ ਇਸ ਪੋਸਟ ਦੇ ਉੱਤੇ ਇਹਨੇ PUNJ ਦੀ ਜਗ੍ਹਾ 'ਤੇ PANJAB ਲਿਖਿਆ, ਅਤੇ ਇਹਦੇ ਨਾਲ ਨਾਲ ਆਮ ਤੌਰ 'ਤੇ ਇਹ India ਦਾ ਜਿਹੜਾ ਆਪਣਾ ਟਰਾਈ ਕਲਰ ਆ, ਤਿਰੰਗਾ ਆ, ਉਹਦਾ ਇਮੋਜੀ ਬਣਾ ਦਿੰਦਾ। ਇਸ ਵਾਰ ਇਹਨੇ ਉਹ ਨਹੀਂ ਸੀ ਬਣਾਈ ਅਤੇ ਪੰਜਾਬ ਇਕੱਲਾ ਹੀ ਲਿਖ ਦਿੱਤਾ। ਸੋ ਇਹ ਓਬਵੀਅਸਲੀ, ਅੱਛਾ ਜਦੋਂ ਮੈਨੂੰ ਇਹ ਮੈਂ ਹੈਡਲਾਈਨ ਹੀ ਖਬਰ ਦੀ ਪੜ੍ਹੀ ਸੀ, ਮੈਂ ਉਦੋਂ ਹੀ ਸਮਝ ਗਿਆ ਸੀ ਕਿ ਇਹਨੂੰ ਜਿਹੜੇ ਆ ਬਹੁਤ ਜ਼ਿਆਦਾ ਪਿਆਰ ਕਰਨ ਵਾਲੇ ਆ ਨਾ ਦਿਲਜੀਤ ਨੂੰ, ਉਹਨਾਂ ਨੇ ਪਾਕਿਸਤਾਨ ਨਾਲ ਜੋੜ ਦਿੱਤਾ ਹੋਣਾ ਵੀ ਦੇਖੋ ਬਈ ਇਹ ਤਾਂ ਪਾਕਿਸਤਾਨ ਵਾਲੀ ਗੱਲ ਕਰ ਰਿਹਾ ਜਾਂ ਪਾਕਿਸਤਾਨ ਪ੍ਰੇਮ ਦੇ ਵਿੱਚੋਂ ਕਰ ਰਿਹਾ। ਸੋ ਉਹੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਦੇਖੋ ਜੀ ਇਹ ਤਾਂ ਪੰਜਾਬ ਦੀ ਪਾਕਿਸਤਾਨੀ ਪਛਾਣ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ ਦਿਲਜੀਤ ਦੋਸਾਂਝ ਦੇ ਵੱਲੋਂ। ਐਂਡ ਇਹਨਾਂ ਦੇ ਖਿਲਾਫ ਜਿਨ੍ਹਾਂ ਨੇ ਟਰੋਲਿੰਗ ਕੀਤੀ, ਉਹਨਾਂ ਨੇ ਕਿਹਾ ਕਿ ਇਹ ਤਾਂ ਇੱਕ ਸਾਜ਼ਿਸ਼ ਤਹਿਤ ਭਾਰਤ ਦੇ ਕੌਮੀ ਝੰਡੇ ਦੀ ਇਮੋਜੀ ਹਟਾ ਦਿੱਤੀ ਹੈ। ਸੋ ਖੈਰ ਇਹਦੇ ਵਿੱਚ ਦਿਲਜੀਤ ਨੇ ਹੁਣ ਆਪਣਾ ਪੱਖ ਵੀ ਰੱਖਿਆ। ਉਹਦੇ ਵਿੱਚ ਉਹਨਾਂ ਨੇ ਜਿਹੜਾ ਟਵੀਟ ਕੀਤਾ ਤੇ ਅੱਛਾ ਟਵੀਟ ਦੇ ਵਿੱਚ ਕੀ ਲਿਖਦੇ ਨੇ ਦਿਲਜੀਤ, ਜਿਹੜਾ ਪੰਜਾਬੀ 'ਚ ਪੰਜਾਬ ਲਿਖ ਕੇ ਨਾਲ ਤਿਰੰਗੇ ਝੰਡੇ ਦੀ ਜਿਹੜੀ ਆ ਫੋਟੋ ਲਾਉਂਦਾ ਜਾਂ ਇਮੋਜੀ ਲਾਉਂਦਾ, ਤੇ ਫਿਰ ਦਿਲਜੀਤ ਲਿਖਦਾ ਕਿ किसी एक ट्वीट में अगर punjab के साथ India फ्लैग मेंशन रह गया तो साजिश। बेंगलुरु के ट्वीट में भी एक जगह रह गया था मेंशन करना। अगर punjab को panjab लिखा तो कॉन्स्पिरेसी भी साजिश। Punjab को चाहे punjab लिखो, ਮਤਲਬ ਕਿ ਪੰਜਾਬ ਨੂੰ PANJAB ਕੋ ਚਾਹੇ PUNJAB ਲਿਖੋ, ਪੰਜਾਬ ਪੰਜਾਬ ਹੀ ਰਹਿਣਾ। ਤੇ ਨਾਲ ਉਹਨੇ ਹਾਸੇ ਵਾਲੀ ਜਿਹੜੀ ਐਮੋਜੀ ਵੀ ਬਣਾਈ ਆ ਵੀ ਇਹ ਚਾਹੇ ਤੁਸੀਂ ਏ ਨਾਲ ਲਿਖ ਲਓ ਚਾਹੇ ਯੂ ਨਾਲ ਲਿਖ ਲਓ, ਵੀ ਇਹ ਪੰਜਾਬ ਹੀ ਰਹਿਣਾ। ਪੰਜ ਆਬ ਮਤਲਬ ਪੰਜ ਰਿਵਰ। ਗੋਰਿਆਂ ਦੀ ਲੈਂਗੁਏਜ ਇੰਗਲਿਸ਼ ਦੇ ਸਪੈਲਿੰਗ ਤੇ ਕਨਸਪੈਰਸੀ ਕਰਨ ਵਾਲਿਆ ਸ਼ਾਬਾਸ਼। ਮੈਂ ਤਾਂ ਫਿਊਚਰ 'ਚ ਪੰਜਾਬੀ 'ਚ ਹੀ ਲਿਖਿਆ ਕਰਨਾ ਪੰਜਾਬ, ਤੁਸੀਂ ਨਹੀਂ ਹਟਣਾ, ਮੈਨੂੰ ਪਤਾ ਤੁਸੀਂ ਨਹੀਂ ਹਟਣਾ, ਲੱਗੇ ਰਹੋ। ਕਿੰਨੀ ਵਾਰ ਪ੍ਰੂਵ ਕਰੀਏ that we love India. ਕੋਈ ਨਵੀਂ ਗੱਲ ਕਰੋ ਯਾਰ, ਕੋਈ ਨਵੀਂ ਗੱਲ ਕਰੋ ਯਾਰ, ਜਾਂ ਫਿਰ ਤੁਹਾਨੂੰ ਟਾਸਕ ਹੀ ਇਹ ਮਿਲਿਆ। ਥੱਲੇ ਹੈਸ਼ਟੈਗ ਲਿਖਿਆ ਵਿਹਲੇ। ਸੋ ਇਹ ਬਾਕੀ ਇਹਨਾਂ ਨੇ BBC Punjabi ਦੀ ਇੱਕ ਰਿਪੋਰਟ ਆ, ਉਹਦੇ ਵਿੱਚ ਇਹਨਾਂ ਨੇ ਇਸ ਵਿਸ਼ੇ 'ਤੇ ਵੀ ਜਿਹੜੀ ਆ ਬਹਿਸ ਕੀਤੀ ਆ ਕਿ ਜੀ ਪੰਜਾਬ ਲਿਖਿਆ ਜਾਵੇ ਜਾਂ punjab ਲਿਖਿਆ ਜਾਵੇ। ਸੋ ਇਹਦੇ ਵਿੱਚ ਇਹਨਾਂ ਨੇ ਵੀ ਮੋਸਟਲੀ ਜਿੰਨੀਆਂ ਕੁ ਰਿਪੋਰਟਾਂ ਸ਼ਾਇਆ ਕੀਤੀਆਂ, ਸਾਂਝੀਆਂ ਕੀਤੀਆਂ, ਉਹਦੇ ਵਿੱਚ ਲੁਬੇ ਲਬਾਬ ਇਹਦਾ ਇਹੀ ਆ ਜੀ ਕਿ ਇਹਦਾ ਤੁਸੀਂ ਕੋਈ ਬਹੁਤ ਸਪੈਸੀਫਿਕ ਸਿੱਧਾ ਪੱਧਰਾ ਇਹਦਾ ਆਨਸਰ ਕੋਈ ਹੈ ਨਹੀਂਗਾ ਕਿ ਏ ਨਾਲ ਲਿਖਣਾ ਜਾਂ ਯੂ ਨਾਲ ਲਿਖਣਾ। ਜਿਹੜਾ ਏ ਨਾਲ ਲਿਖਦਾ ਉਹ ਵੀ ਖੁਸ਼ ਰਵੇ, ਜਿਹੜਾ ਯੂ ਨਾਲ ਲਿਖਦਾ ਉਹ ਵੀ ਖੁਸ਼ ਰਵੇ। It's not a big deal at all, ਕੋਈ ਏਡੀ ਮਸਲੇ ਵਾਲੀ ਗੱਲ ਹੀ ਨਹੀਂ। lahore ਵਾਲੇ ਪਾਸੇ ਅਫੀਸ਼ੀਅਲੀ ਏ ਨਾਲ ਲਿਖਦੇ ਆ, ਚੰਡੀਗੜ੍ਹ ਵਾਲੇ ਪਾਸੇ ਅਫੀਸ਼ੀਅਲੀ you ਨਾਲ ਲਿਖਦੇ ਆ, so that doesn't make any difference at all. ਪਰ ਇਹ ਜਿਹੜਾ ਮਸਲਾ ਇਹਨੂੰ ਬਣਾ ਲਿਆ ਗਿਆ ਤੇ ਜਿਵੇਂ ਮੈਂ ਕਿਹਾ ਕਿ ਇੱਕ ਇਹ ਨਜ਼ਰ ਆ ਰਿਹਾ ਕਿ ਇਹਦੀ ਜਿਹੜੀ ਪ੍ਰਸਿੱਧੀ ਆ ਬਹੁਤਿਆਂ ਨੂੰ ਖਟਕ ਰਹੀ। ਇਹਦੇ ਵਿੱਚ ਉਹਨੇ ਜਿਹੜਾ ਜਵਾਬ ਦਿੱਤਾ ਦਿਲਜੀਤ ਦੋਸਾਂਝ ਨੇ, ਉਹਦੇ ਵਿੱਚ ਉਹਨੇ ਇਹ ਕਿਹਾ ਕਿ ਕਿੰਨੀ ਵਾਰ ਪ੍ਰੂਵ ਕਰੀਏ that we love India, ਕੋਈ ਨਵੀਂ ਗੱਲ ਕਰਿਆ ਕਰੋ ਯਾਰ, ਠੀਕ ਹੈ ਨਾ। ਜਾਂ ਫਿਰ ਤੁਹਾਨੂੰ ਉਹਨੇ ਕਿਹਾ ਟਾਸਕ ਹੀ ਇਹ ਮਿਲਿਆ। ਟਾਸਕ ਤਾਂ ਡੈਫੀਨੇਟਲੀ ਬਹੁਤ ਸਾਰੇ ਲੋਕਾਂ ਨੂੰ ਅੱਜ ਕੱਲ੍ਹ ਟਰੋਲ ਆਰਮੀ ਜਿਹੜਾ ਆਪਾਂ ਨਾਮ ਲੈਂਦੇ ਹਾਂ ਉਹ ਮਿਲਦੀ ਹੈ ਕਿ ਤੁਸੀਂ ਕਿਹਨੂੰ ਟਰੋਲ ਕਰਨਾ ਕਿਹਨੂੰ ਨਹੀਂ ਕਰਨਾ। ਪਰ ਇਹ ਜਿਹੜੀ ਗੱਲ ਹੈ ਨਾ ਵੀ ਇਹ ਤੁਹਾਨੂੰ ਪਤਾ ਇਹ 2014 ਤੋਂ ਬਾਅਦ ਸ਼ਾਹਰੁਖ ਖਾਨ ਨੇ ਇੱਕ ਬਿਆਨ ਦੇ ਦਿੱਤਾ ਸੀਗਾ, ਇੱਕ ਆਮਿਰ ਖਾਨ ਨੇ ਬਿਆਨ ਦੇ ਦਿੱਤਾ ਸੀਗਾ। ਇੰਟੋਲਰੈਂਸ ਡਿਬੇਟ ਉਹਨਾਂ ਦਿਨਾਂ ਦੇ ਵਿੱਚ ਬੜੀ ਚੱਲੀ ਸੀ ਅਤੇ ਦੇਖੋ ਉਹਨਾਂ ਨੂੰ ਬਹੁਤ ਕੁਝ ਸਹਿਣਾ ਪਿਆ ਉਹਦੇ ਚੱਲਦਿਆਂ ਵੀ ਕਿੱਦਾਂ ਵੀ ਤੁਸੀਂ ਆਮਿਰ ਖਾਨ ਦੀ ਤਾਂ ਮੇਰਾ ਖਿਆਲ ਇੱਕ ਐਡਵਰਟਾਈਜ਼ਮੈਂਟ ਦੇ ਵਿੱਚੋਂ ਵੀ ਉਹਨੂੰ ਜਿਹੜਾ ਲਾਂਭੇ ਕਰ ਦਿੱਤਾ ਗਿਆ ਸੀ ਕਿ ਤੁਸੀਂ ਹੁੰਦੇ ਕੌਣ ਹੋ ਇੱਦਾਂ ਦੀ ਗੱਲ ਕਰਨ ਵਾਲੇ, ਤੁਹਾਨੂੰ ਇੰਨਾ India ਨੇ ਪਿਆਰ ਦਿੱਤਾ, ਅੱਜ ਤੁਸੀਂ ਇੰਟੋਲਰੈਂਸ ਦੀ ਡਿਬੇਟ। ਅਸਲ ਦੇ ਵਿੱਚ ਜਿਹੜੀ ਗੱਲ ਉਹ ਕਹਿ ਰਹੇ ਸੀ ਉਹ ਤਾਂ ਤੁਸੀਂ ਸਾਬਤ ਕਰਤੀ। ਜੇ ਉਹ ਕਹਿੰਦੇ ਸੀ ਵੀ India ਦੇ ਵਿੱਚ ਜਿਹੜੀ ਆ ਟੋਲਰੈਂਸ ਘਟਦੀ ਜਾ ਰਹੀ ਹੈ, ਇੰਟੋਲਰੈਂਸ ਵੱਧਦੀ ਜਾ ਰਹੀ ਹੈ, ਉਹ ਤਾਂ ਤੁਸੀਂ ਉਹਦੇ ਇੰਨੇ ਕੁ ਛੋਟੇ ਜਿਹੇ ਬਿਆਨ ਤੋਂ ਕਹਿ ਕੇ ਤਾਂ ਉਹਨੂੰ ਸਾਬਤ ਕਰ ਦਿੱਤਾ। ਅਤੇ ਨਾਲੇ ਜਦੋਂ ਤੁਸੀਂ ਇਹ ਗੱਲ ਫਿਰ ਸਿਰਫ ਅਤੇ ਸਿਰਫ because ਉਹ ਇਸਲਾਮਿਕ ਭਾਈਚਾਰੇ ਦੇ ਨਾਲ ਸੰਬੰਧਿਤ ਸੀ ਉਹਨਾਂ ਦਾ, ਤੁਸੀਂ ਤਾਂ ਇਸ ਲੈਵਲ 'ਤੇ ਉਹਨਾਂ ਨੂੰ ਚਾ ਕੇ ਕੀਤਾ, ਇਹ ਵੀ ਸਵਾਲ ਖੜ੍ਹਾ ਹੋ ਜਾਂਦਾ। ਪਰ ਇੱਥੇ ਇੱਕ ਫਰਕ ਹੈ, ਉਹ ਫਰਕ ਮੈਂ ਹੁਣ ਕਿਸੇ ਦਾ ਨਾਮ ਨਹੀਂ ਲੈਣਾ, ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਲੋਕ ਨੇ ਇੱਦਾਂ ਦੇ, ਅਤੇ ਉਹਨਾਂ ਨੇ ਨਾ ਆਪਣੇ ਜਿਹੜਾ ਸਪੈਸ਼ਲੀ ਟਵਿੱਟਰ ਦੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਫਾਈਲਸ ਆ ਉਹਦੇ 'ਤੇ ਸਪੈਸ਼ਲੀ India ਦਾ ਝੰਡਾ, ਵੀ ਲਵ India, ਇੱਦਾਂ ਬਹੁਤ ਸਾਰਿਆਂ ਨੇ ਲਿਖਿਆ। ਸਪੈਸ਼ਲੀ ਉਹ ਲੋਕ ਜਿਹੜੇ ਘੱਟ ਗਿਣਤੀ ਭਾਈਚਾਰੇ ਦੇ ਨਾਲ ਸੰਬੰਧਿਤ ਆ। ਕਿਤੇ ਨਾ ਕਿਤੇ ਉਹਨਾਂ ਨੇ ਕੋਸ਼ਿਸ਼ ਕੀਤੀ ਇਹ ਸਾਬਤ ਕਰਨ ਦੀ ਕਿ ਵੀ ਭਾਈ ਸਾਡੇ 'ਤੇ ਕੋਈ ਇਸ ਤਰੀਕੇ ਦਾ ਇਲਜ਼ਾਮ ਨਾ ਲਾ ਦੇਵੇ। ਜਿਹੜਾ ਨਾ ਪੰਜਾਬ ਖਿੱਤਾ ਆ, ਇਹ ਵੈਸੇ ਵੀ ਬਾਕੀ ਜਿੰਨੇ ਵੀ ਸਾਡੇ India ਵਾਲੇ ਆ ਉਹਨਾਂ ਨੂੰ ਵੀ ਇਹ ਗੱਲ ਸਮਝਣ ਦੀ ਲੋੜ ਹੈ ਕਿ ਸਾਡਾ ਜਿਹੜਾ ਖਿੱਤੇ ਦੀ ਜਿਹੜੀ ਤਾਸੀਰ ਆ ਉਹ ਡਿਫਰੈਂਟ ਤਰੀਕੇ ਦੀ ਆ। ਇਹ ਚਾਹੇ ਇੱਕ ਹੋਵੇ ਚਾਹੇ 100 ਹੋਵੇ, ਤੁਸੀਂ ਇਹਨਾਂ ਨੂੰ ਜਿੰਨਾ ਪਿਆਰ ਨਾਲ ਕਰੋਗੇ ਤਾਂ ਉਹ ਉਦੋਂ ਜ਼ਿਆਦਾ ਤੁਹਾਨੂੰ ਪਿਆਰ ਕਰਨਗੇ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਦੋਂ ਜ਼ਿਆਦਾ ਜਿਹੜਾ ਤੁਹਾਡੇ 'ਤੇ ਦੁਬਾਰਾ ਉਹ ਵਾਪਸ ਆਉਣਗੇ। ਇਹ ਸਾਰੇ ਪੰਜਾਬ ਖਿੱਤੇ ਦੀ ਜਿਹੜੀ ਖਾਸੀਅਤ ਆ, ਜਿਹੜਾ ਪੰਜਾਬ ਪਾਕਿਸਤਾਨ ਦੇ ਵਿੱਚ ਆ ਉਹ ਵੀ ਇੱਦਾਂ ਦਾ ਹੀ ਆ, ਉੱਧਰ ਦੇ ਲੋਕ ਵੀ ਇੱਦਾਂ ਦੇ ਹੀ ਆ। ਹੁਣ ਉੱਥੇ ਇਮਰਾਨ ਖਾਨ ਦਾ ਜਿਹੜਾ ਸਾਰਾ ਮਸਲਾ ਚੱਲ ਰਿਹਾ, ਉਹਦਾ ਸਿੱਧਾ ਸਿੱਧੀ ਉਹਦੀ ਟੱਕਰ ਚੱਲ ਰਹੀ ਹੈ ਪਾਕਿਸਤਾਨ ਆਰਮੀ ਦੇ ਨਾਲ, ਅਤੇ ਵੱਡੀ ਗਿਣਤੀ ਦੇ ਵਿੱਚ ਹਾਲਾਂਕਿ ਪਾਕਿਸਤਾਨ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਤਸ਼ੱਦਦ ਵੀ ਹੋ ਰਿਹਾ ਪਾਕਿਸਤਾਨ ਤਹਿਰੀਕ ਇਨਸਾਫ ਦੇ ਸਪੋਰਟਰਸ ਦੇ ਉੱਤੇ, ਅਤੇ ਉਹ ਸਾਰਿਆਂ ਨੂੰ ਪਤਾ ਕਿ ਉਹ ਐਸਟੈਬਲਿਸ਼ਮੈਂਟ ਜਿਹੜੀ ਆ ਪਾਕਿਸਤਾਨ ਆਰਮੀ ਕਰ ਰਹੀ ਆ। ਹੁਣ ਪਾਕਿਸਤਾਨ ਆਰਮੀ ਦਾ ਇੱਕ ਬਹੁਤ ਵੱਡਾ ਚੰਕ ਵੀ ਪੰਜਾਬੀ ਲੋਕਾਂ ਦੇ ਵਿੱਚੋਂ ਜਿਹੜਾ ਉਹ ਫੌਜੀ ਵੀ ਬਣਦੇ ਆ। ਹੁਣ ਉੱਥੇ ਵਾਰ-ਵਾਰ ਜਿਹੜਾ ਇੱਥੇ ਨੈਸ਼ਨਲਿਜ਼ਮ ਦੀ ਇਹ ਗੱਲ ਲੈ ਕੇ ਆਂਦੀ ਜਾਂਦੀ ਆ, ਉਹ ਤੁਸੀਂ ਇਮਰਾਨ ਖਾਨ ਦੇ ਕਰਕੇ ਤੁਸੀਂ ਆਪਣੇ ਦੇਸ਼ ਦੀ ਫੌਜ ਦੇ ਖਿਲਾਫ ਹੋ ਗਏ, ਤੁਸੀਂ ਤਾਂ ਆਪਣੇ ਦੇਸ਼ ਦੇ ਖਿਲਾਫ ਕਰ ਰਹੇ ਹੋ। ਉੱਥੇ ਵੀ ਜਿਹੜੇ ਬਹੁਤ ਸਾਰੇ ਲਿਬਰਲ ਮਾਈਂਡ ਲੋਕ ਆ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਸਾਨੂੰ ਇਹ ਨਾ ਦੱਸੋ ਕਿ ਅਸੀਂ ਪਾਕਿਸਤਾਨ ਦੇ ਹੱਕ 'ਚ ਹਾਂ ਜਾਂ ਅਸੀਂ ਪਾਕਿਸਤਾਨ ਦੇ ਖਿਲਾਫ 'ਚ ਹਾਂ। ਸਾਨੂੰ ਇਹ ਸਾਬਤ ਕਰਨ ਦੀ ਲੋੜ ਨਹੀਂ ਕਿ ਅਸੀਂ ਇਸ ਮੁਲਕ ਲਈ ਲੜਦੇ ਰਹੇ ਹਾਂ, ਇਸ ਮੁਲਕ ਲਈ ਆਪਣੇ ਸਾਡੇ ਦਾਦਿਆਂ ਬਾਬਿਆਂ ਨੇ ਜਾਨਾਂ ਦਿੱਤੀਆਂ, ਸੋ ਸਾਨੂੰ ਨਾ ਸਿਖਾਓ ਤੁਸੀਂ ਕਿ ਅਸੀਂ ਆਪਣੇ ਟਵਿੱਟਰ ਦੀ ਜਿਹੜੀ ਬਾਇਓ ਦੇ ਵਿੱਚ ਪਾਕਿਸਤਾਨ ਦਾ ਝੰਡਾ ਵਾਹ ਕੇ ਅਸੀਂ ਕੋਈ ਬਹੁਤ ਜ਼ਿਆਦਾ ਨੈਸ਼ਨਲਿਸਟ ਜਿਹੜੇ ਆ ਸਾਬਤ ਨਹੀਂ ਹੋ ਜਾਣਾ। ਅਤੇ ਉਹੀ ਗੱਲ ਇੱਧਰਲੇ ਪੰਜਾਬੀਆਂ ਦੀ ਆ। ਇਹ ਜਿਹੜਾ ਜਿੱਦਾਂ diljit ਨੇ ਕਿਹਾ ਨਾ ਵੀ ਅਸੀਂ ਬਹੁਤ ਵਾਰ ਮੈਂ ਕਹਿ ਚੁੱਕਾ, ਇਹ ਸਾਨੂੰ ਇਹ ਓਬਵੀਅਸਲੀ ਸਾਡੇ ਸਾਰਿਆਂ ਦੇ ਵਿੱਚ ਇਹੀ ਆ ਜੀ, ਇਹ ਸਾਬਤ ਸੂਬਤ ਕਿਸੇ ਨੇ ਨਹੀਂ ਕਰਨਾ।
ਜਿਹੜੀ ਗੱਲ ਹੈਗੀ ਆ ਹੈਗੀ ਆ, ਜਿਹਨੂੰ ਹੁਣ ਜੇ ਇਸ ਚੀਜ਼ ਨੂੰ ਕੋਈ ਬਿਲਕੁਲ ਹੀ ਤਸਲੀਮ ਨਹੀਂ ਕਰਨੀ ਚਾਹੁੰਦਾ ਤਾਂ ਫਿਰ ਉਹਦੀ ਮਰਜ਼ੀ ਆ ਭਾਈ। ਪਰ ਇਹਨੂੰ ਜਿੱਦਾਂ ਮੋਸਟਲੀ ਮੁੰਬਈ ਦੇ ਵਿੱਚੋਂ ਬਾਲੀਵੁੱਡ ਇੰਡਸਟਰੀ ਦੇ ਵੱਡੇ ਇੱਕ ਵਰਗ ਨੇ ਕੋਸ਼ਿਸ਼ ਕੀਤੀ ਆ ਨਾ ਆਪਣੀ ਬਾਇਓ ਦੇ ਵਿੱਚ India ਦਾ ਝੰਡਾ ਵਾਹ ਕੇ ਤਾਂ ਆਈ ਲਵ India ਲਿਖਣ ਦੀ, ਇੱਦਾਂ ਇੱਧਰੋਂ ਨਹੀਂ ਕਰਨੀ ਕਿਸੇ ਨੇ, ਨਾ ਦਿਲਜੀਤ ਦੋਸਾਂਝ ਨੇ ਕਰਨੀ ਆ। ਤਾਂ ਇਹ ਜਿਹੜੀ ਟਰੋਲ ਆਰਮੀ ਆ ਉਹਨੂੰ ਵੀ ਇਸ ਗੱਲ ਦਾ ਥੋੜ੍ਹਾ ਜਿਹਾ ਪਤਾ ਹੋਣਾ ਚਾਹੀਦਾ ਕਿ ਇੱਦਾਂ ਗੱਲ ਬਣਨੀ ਹੋਣੀ ਇੱਧਰਲੇ ਪਾਸੇ, ਖਾਸ ਕਰਕੇ ਜਿੱਦਾਂ ਉਹਨੇ ਗੱਲ ਨਿਬੇੜਤੀ ਆ, ਇੱਦਾਂ ਬਹੁਤ ਸਾਰੇ ਹੋਰ ਸੱਜਣ ਆ ਉਹ ਵੀ ਇਸੇ ਲੈਵਲ 'ਤੇ ਆ ਜਾਂਦੇ, ਉਹ ਕਹਿੰਦੇ ਸਾਨੂੰ ਦੱਸਣ ਦੀ ਲੋੜ ਨਹੀਂ, ਸਾਨੂੰ ਇਹ ਗੱਲਾਂ ਬਾਰ-ਬਾਰ ਦੱਸਣ ਦੀ ਜਾਂ ਕਹਿਣ ਦੀ ਲੋੜ ਨਹੀਂ। ਆਪਣੇ ਤਾਂ ਜਿਹੜਾ ਇਸ ਗੱਲ 'ਤੇ ਕਈ ਵਾਰ ਹੁਣ I think ਅਤੇ ਰਾਈਟਲੀ ਵੀ ਆਪਣੇ ਬੰਦੇ ਇਸ ਗੱਲ 'ਤੇ ਕਹਿਣ ਲੱਗ ਪੈਂਦੇ ਜਦੋਂ ਸਾਡੇ ਬਹੁਤ ਕਹਿੰਦੇ ਨਾ, ਹੁਣ ਤਾਂ ਸਾਡੇ MP MLA ਖਾਸ ਕਰਕੇ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਜਾ ਕੇ ਬਹੁਤ ਕਹਿੰਦੇ ਪੰਜਾਬੀਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਅਤੇ ਉਹ ਕਈ ਵਾਰੀ ਸਾਡੇ ਲੋਕ ਕਹਿੰਦੇ ਭਾਈ ਬੰਦ ਕਰੋ ਇਹ ਕਹਿਣਾ, ਛੱਡੋ, ਜੇ ਅਸੀਂ ਕੀਤੀਆਂ ਤਾਂ ਕੀਤੀਆਂ, ਜਿਨ੍ਹਾਂ ਨੇ ਨਹੀਂ ਮੰਨਣਾ ਉਹ ਨਾ ਮੰਨਣ, ਉਹਨਾਂ ਨੂੰ ਸਾਨੂੰ ਬਾਰ-ਬਾਰ ਦੱਸਣ ਦੀ ਜ਼ਰੂਰਤ ਵੀ ਕੋਈ ਨਹੀਂ। ਹੁਣ ਆਪਾਂ ਹੋਰ ਮੁੱਦਿਆਂ 'ਤੇ ਹੋਰ ਮਸਲਿਆਂ 'ਤੇ ਗੱਲ ਕਰੀਏ। ਸੋ ਇਹ ਤਾਂ ਖੈਰ ਜਿਹੜਾ ਏ ਅਤੇ ਯੂ ਵਾਲਾ ਤਾਂ ਕੋਈ ਮਸਲਾ ਹੈ ਹੀ ਨਹੀਂ, ਪਰ ਇਹ ਜ਼ਰੂਰ ਨਜ਼ਰ ਆ ਰਿਹਾ ਜਿਹੜਾ ਕਿ ਮੈਂ ਪਿਛਲਿਆਂ ਕੰਸਿਸਟੈਂਟਲੀ 3-4 ਗੱਲਬਾਤ ਦੇ ਵਿੱਚ ਜਿਹੜਾ ਮੈਂ ਵਿਦ ਫੈਕਟ ਤੁਹਾਡੇ ਨਾਲ ਸਾਂਝਾ ਕੀਤਾ ਕਿ ਇੱਕ ਜਿਹੜੀ ਆ ਤੁਹਾਨੂੰ ਲਗਾਤਾਰ ਜੇਕਰ ਤੁਸੀਂ ਕ੍ਰੋਨੋਲੋਜੀ ਦੇਖੋ ਨਾ, ਇੱਕ ਨਜ਼ਰ ਆ ਰਿਹਾ ਕਿ ਜਦੋਂ ਦੀ ਦਿਲਜੀਤ ਦੋਸਾਂਝ ਦੀ ਚੜ੍ਹਤ ਸ਼ੁਰੂ ਹੋਈ ਆ ਅਤੇ ਉਹਨੇ India ਦੇ ਵਿੱਚ ਇਹ ਟੂਰ ਸ਼ੁਰੂ ਕੀਤਾ, ਉਹਦੇ ਵਿੱਚ ਜਿਹੜਾ ਉਹ ਲਗਾਤਾਰ ਉਹਨੂੰ ਕਿਤੇ ਨਾ ਕਿਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਹੁਣ ਖਬਰੇ ਤਾਂ ਜਿਹੜੀ ਮੈਂ ਪਿਛਲੀ ਗੱਲਬਾਤ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਉਹ ਇੱਕ ਜਿਹਨੂੰ ਕਹਿ ਦੋ ਵੀ ਜੇ ਫੈਕਟਰ ਆ, ਅਤੇ ਖਬਰੇ ਕੋਈ ਜ਼ਿਆਦਾ ਇਸ ਗੱਲ ਤੋਂ ਖਫਾ ਹੋ ਗਿਆ ਬਈ ਜਿੱਦਾਂ ਇਹ ਹੁਣ ਦੇਖੋ ਜੀ, ਇਹ ਤੋਂ ਤਾਂ ਫਿਰ ਲੋਕ ਆਪੋ ਆਪਣੇ ਕਿਆਫੇ ਲਾਉਂਦੇ ਨੇ। ਪਿਛਲੀ ਵਾਰ ਜਿਹੜੀ ਆਪਾਂ ਵੀਡੀਓ ਸਾਂਝੀ ਕੀਤੀ ਸੀ ਉਹਦੇ ਵਿੱਚ ਕਈ ਸੱਜਣਾਂ ਨੇ 2-3 ਪਲੇਟਫਾਰਮਸ 'ਤੇ ਜਿੱਥੇ ਮੈਂ ਸਾਂਝੀ ਕੀਤੀ ਆ, ਉੱਥੇ ਕਈ ਸੱਜਣਾਂ ਨੇ ਲਿਖਿਆ ਕਿ because ਇੱਕ ਪੱਗ ਵਾਲਾ ਸਰਦਾਰ ਮੁੰਡਾ ਇੰਨਾ ਉੱਚੇ ਚੜ੍ਹ ਗਿਆ ਤਾਂ ਕਈਆਂ ਨੂੰ ਪ੍ਰੋਬਲਮ ਹੋਣ ਲੱਗ ਪਈ, ਕਈਆਂ ਨੇ ਹੋਰ ਤਰੀਕੇ ਨਾਲ ਲਿਖਿਆ, ਕਈਆਂ ਨੇ ਲਿਖਿਆ ਕਿ ਇੱਕ ਪੰਜਾਬੀ ਜਿਹੜਾ ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਜਾ ਕੇ ਅਤੇ ਜਿਹੜਾ ਗੈਰ ਹਿੰਦੀ ਗੀਤ ਗਾਉਣ ਵਾਲਾ ਪੂਰੇ India ਦੇ ਵਿੱਚ ਫੇਮਸ ਹੋ ਗਿਆ ਤਾਂ ਕਿਸੇ ਨੂੰ ਪ੍ਰੋਬਲਮ ਹੋਣ ਲੱਗ ਪਈ। ਓਬਵੀਅਸਲੀ ਫਿਰ ਲੋਕੀ ਬਹੁਤ ਸਾਰੀਆਂ ਗੱਲਾਂ ਸ਼ਾਇਦ ਇਹ ਨਾ ਵੀ ਹੋਣ, ਪਰ ਲੋਕੀ ਤਾਂ ਫਿਰ ਜੋੜਦੇ ਆ, ਕਿਉਂਕਿ ਲੋਕਾਂ ਨੂੰ ਲੱਗਦਾ ਵੀ 1, 2, 3 ਹਰੇਕ ਪ੍ਰੋਗਰਾਮ ਦੇ ਵਿੱਚ ਕੋਈ ਨਾ ਕੋਈ ਸਮੱਸਿਆ। ਹੁਣ ਦੇਖੋ ਚੰਡੀਗੜ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਉਹਨੇ ਕਿਹਾ ਵੀ ਆ ਕਿ ਭਾਈ ਇਹ ਤੁਸੀਂ ਜਿੰਨਾ ਸਾਨੂੰ ਰੋਕਣ ਦੇ ਟਾਈਮ ਲਾਉਂਦੇ ਹੋ ਉਨਾ ਹੀ ਟਾਈਮ ਤੁਸੀਂ ਜਾਂ ਉਨਾ ਹੀ ਆਪਣੀ ਜਿਹੜੀ ਐਨਰਜੀ ਆ ਇਨਫਰਾਸਟਰਕਚਰ ਬੈਟਰ ਬਣਾਉਣ 'ਤੇ ਲਾ ਲਓ, ਜਿਹੜਾ ਲਾਈਵ ਸ਼ੋਜ਼ ਦਾ ਹੈ, ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਵੀ ਅਗਾਂਹ ਵਾਸਤੇ ਮੈਂ ਗੱਭੇ ਸਟੇਜ ਲਾਇਆ ਕਰਨੀ ਆ। ਨਹੀਂ ਤਾਂ ਉਹਨੇ ਕਿਹਾ ਕਿ ਜਦ ਤੱਕ ਇਹ ਮਸਲਾ ਨਹੀਂ ਸਹੀ ਹੁੰਦਾ ਤਾਂ ਮੈਂ ਫਿਰ India 'ਚ ਸ਼ੋਅ ਨਹੀਂ ਕਰਨੇ, ਜਦ ਤੱਕ ਇਹ ਸਾਰਾ ਮਸਲਾ ਆਪਾਂ ਸਹੀ ਨਹੀਂ ਕਰ ਲੈਂਦੇ। ਸੋ ਖੈਰ ਇਹ ਵੈਸੇ ਤਾਂ ਜਿਵੇਂ ਮੈਂ ਕਿਹਾ ਕਿ ਮਸਲਾ ਤਾਂ ਵੈਸੇ ਇਹ ਕੋਈ ਨਹੀਂ, ਮੁੱਦਾ ਤਾਂ ਕੋਈ ਨਹੀਂ, ਆਪੋ ਆਪਣੀ ਤੁਹਾਡੀ ਜ਼ਾਤੀ ਚੋਇਸ ਹੋ ਸਕਦੀ ਆ। ਜਿੱਦਾਂ ਮੈਨੂੰ ਜ਼ਾਤੀ ਤੌਰ 'ਤੇ ਲੱਗਦਾ ਕਿ PANJAB ਨਾਲ ਸਹੀ ਹੁੰਦਾ ਅਤੇ ਕਿਸੇ ਨੂੰ PUNJAB ਨਾਲ ਵੀ ਲੱਗ ਸਕਦਾ।
ਤੇ ਬਾਕੀ ਅਫੀਸ਼ੀਅਲੀ ਪਾਕਿਸਤਾਨ ਵਾਲੇ ਇਹ ਨਾ ਲਿਖੀ ਜਾਂਦੇ, ਅਸੀਂ ਯੂ ਨਾ ਲਿਖੀ ਜਾਂਦੇ, ਉਹ ਵੀ ਕੋਈ ਮਸਲਾ ਨਹੀਂ। ਤੇ ਇਹਨੂੰ ਜਿਹੜੇ ਮਸਲਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਬਾਰੇ ਬਾਰੇ ਤਾਂ ਉਹਨਾਂ 'ਤੇ ਜਾਈਏ ਜਿਹੜੇ ਇਹਨੂੰ ਮਸਲਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ ਫਿਰ ਉਹੀ ਜਿੱਦਾਂ ਦਿਲਜੀਤ ਨੇ ਲਿਖਿਆ ਕਿ ਭਾਈ ਤੁਹਾਡੀ ਡਿਊਟੀ ਇਹ ਲੱਗੀ ਹੋਈ ਹੈ। ਸੋ ਖੈਰ, ਲਗਾਤਾਰ ਕਈ ਸਾਰੇ ਵਿਸ਼ਿਆਂ 'ਤੇ ਤੁਹਾਡੇ ਨਾਲ ਲਗਾਤਾਰ ਜੁੜਦੇ ਰਵਾਂਗੇ। ਡੱਲੇਵਾਲ ਸਾਹਿਬ ਵਾਲਾ ਜਿਹੜਾ ਵਿਸ਼ਾ ਹੈ ਬਹੁਤ ਜ਼ਿਆਦਾ ਗੰਭੀਰ ਹੈ ਅਤੇ ਉਹਨਾਂ ਦੀ ਹਾਲਤ ਬਹੁਤ ਗੰਭੀਰ ਹੋਈ ਹੋਈ ਆ। ਸੋ ਅਗਲੀ ਗੱਲਬਾਤ ਦੇ ਵਿੱਚ ਉਹਨਾਂ ਦੀ ਸਿਹਤ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਆਪਣਾ ਅਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।